ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਮਿਲਨਸਾਰ ਸੁਭਾਅ ਦੇ ਮਾਲਿਕ, ਦੂਰ ਅੰਦੇਸ਼ੀ ਸੋਚ ਰੱਖਣ ਵਾਲੇ ਦਰਵੇਸ਼ ਸਿਆਸਤਦਾਨ, ਪੰਜਾਬ ਦੀ ਕੈਬਨਿਟ ਦੇ ਕੋਹੀਨੂਰ ਦੇ ਹੀਰੇ ਸਰਦਾਰ ਗੁਰਪ੍ਰੀਤ ਸਿੰਘ ਜੀ ਕਾਂਗੜ, ਉਹਨਾਂ ਦੇ ਨਾਲ ਮੰਚ ਤੇ ਬੈਠੇ ਪਾਰਟੀ ਪ੍ਰਧਾਨ ਸੰਜੀਵ ਢੀਂਗਾ ਟੀਨਾ ਜੀ, ਡੀਐਸਪੀ ਸਾਹਿਬ ਅਸ਼ੋਕ ਜੀ, ਮੇਰੇ ਸੀਨੀਅਰ ਕੌਂਸਲ ਸਾਥੀ ਦੇ ਸਾਬਕਾ ਪ੍ਰਧਾਨ ਸਰਦਾਰ ਚਰਨਜੀਤ ਸਿੰਘ ਜੀ ਜਟਾਣਾ, ਮੇਰੇ ਨਾਲ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਮੇਰੇ ਦੋ ਸਾਥੀ ਕੌਂਸਲਰ ਸੁਖਦੇਵ ਸਿੰਘ ਜੀ ਸੁੱਖੀ, ਸਰਜੀਤ ਸਿੰਘ ਜੀ ਤੇ ਮੰਚ ਤੇ ਬਿਰਾਜਮਾਨ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਰਜਾ ਦਰਜਾ ਤੇ ਪੰਡਾਲ ਦੇ ਵਿੱਚ ਸ਼ੋਭਿਤ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ ਸਾਥੀਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਮਸਕਾਰ ਕਰਦਾ, ਕਿਉਂਕਿ ਹੁਣ ਮੈਂ ਵੀ ਤੁਹਾਡੇ ਪਰਿਵਾਰ ਦਾ ਅੰਗ ਹੋ ਗਿਆ। ਜੋ ਪਰਿਵਾਰ 'ਚ ਬੈਠੇ ਹੋਈਏ ਤਾਂ ਖੁੱਲ੍ਹ ਕੇ ਗੱਲਾਂ ਹੋ ਜਾਣ ਤਾਂ ਵਧੀਆ ਰਹਿੰਦਾ, ਕੋਈ ਅੱਗੇ ਦਿੱਕਤ ਨਹੀਂ ਆਉਂਦੀ। ਸੋ ਜਿੰਨੇ ਵੀ ਤੁਸੀਂ ਮੇਰੇ ਨਾਲੋਂ ਪਹਿਲਾਂ ਪਾਰਟੀ 'ਚ ਸ਼ਾਮਲ ਹੋ ਜਾਂ ਕਾਂਗਰਸ ਸਾਹਿਬ ਨਾਲ ਤੁਹਾਡਾ ਵਾਸਤਾ ਰਿਹਾ, ਕਈ ਦਾ 5 ਸਾਲ ਦਾ, ਕਈ ਦਾ 10 ਸਾਲ ਦਾ, ਕਈ 20-20 ਸਾਲ ਦੇ ਜੁੜੇ ਹੋਏ ਆ, ਕੋਈ ਉਦੋਂ ਵੀ ਪੁਰਾਣੇ ਹੋਣਗੇ, ਮੇਰੇ ਲਈ ਉਹ ਸਾਰੇ ਸਤਿਕਾਰਯੋਗ ਨੇ, ਕਿਉਂਕਿ ਮੈਂ ਅੱਜ ਕਾਂਗਰਸ ਵਿੱਚ ਸ਼ਾਮਲ ਹੋਇਆ। ਮੇਰਾ ਨੰਬਰ ਤੁਹਾਡੇ ਸਾਰਿਆਂ ਤੋਂ ਬਾਅਦ ਆਉਂਦਾ ਹੈ। ਤੁਸੀਂ ਸਾਰੇ ਮੇਰੇ ਸੀਨੀਅਰ ਹੋ, ਮੈਂ ਤੁਹਾਡਾ ਜੂਨੀਅਰ ਹਾਂ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, ਵਿਕਾਸ ਕਰਨਾ ਹੈ। ਜੋ ਮੰਚ ਤੇ ਲੀਡਰ ਸਾਹਿਬਾਨ ਬੈਠੇ ਆ, ਪੰਡਾਲ ਦੇ ਵਿੱਚ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ, ਕਾਂਗੜ ਸਾਹਿਬ ਤੁਹਾਡੇ ਇਹ ਸਾਰੇ ਸੁੱਚੇ ਮੋਤੀ ਹੈ, ਤੁਸੀਂ ਇਹਨਾਂ ਨੂੰ ਬਹੁਤ ਵਧੀਆ ਮਾਲਾ ਦੇ ਵਿੱਚ ਪਰੋ ਕੇ ਰੱਖਿਆ। ਇਸ ਮਾਲਾ ਦੇ ਵਿੱਚ ਮੈਂ ਵੀ ਹੁਣ ਇੱਕ ਧਾਗੇ ਦਾ ਕੰਮ ਕਰੂੰਗਾ, ਇਸ ਮਾਲਾ ਨੂੰ ਹੋਰ ਮਜ਼ਬੂਤ ਕਰਾਂਗੇ। ਧਾਗਾ ਵੀ ਪਤਾ ਕਿਹੜਾ ਪਾਉਣਾ? ਮੈਂ ਮੋਮਬੱਤੀ ਵਾਲਾ ਧਾਗਾ ਪਾਉਂਗਾ, ਖੁਦ ਮੱਚ ਕੇ ਆਪਦੇ ਦੋਸਤਾਂ ਲਈ ਚਾਨਣ ਕਰੂੰਗਾ। ਕਿਸੇ ਕਿਸਮ ਦੀ ਕੋਈ ਦਿੱਕਤ ਕਮੀ ਪੇਸ਼ੀ ਮੇਰੇ ਵੱਲੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ। ਤੁਹਾਨੂੰ ਦੋਸਤੋ ਪਤਾ ਹੈ, ਮੈਨੂੰ ਸ਼ੁਰੂ ਤੋਂ ਹੀ ਕੰਮ ਕਰਨ ਦਾ ਬਹੁਤ ਸ਼ੌਂਕ ਹੈ। ਮੈਂ ਬਹੁਤ ਲੰਮਾ ਸਮਾਂ ਮੇਰੇ ਪੁਰਾਣੇ ਲੀਡਰ ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਅਗਵਾਈ 'ਚ ਮੈਂ ਕੰਮ ਕੀਤਾ। ਜਿੰਨਾ ਮੇਰੇ ਤੋਂ ਬਣ ਪਾਇਆ ਮੈਂ ਪਬਲਿਕ ਦੇ ਕੰਮ ਕੀਤੇ ਆ, ਉਹਨਾਂ ਦੇ ਨਾਲ ਮੈਂ ਕੰਮ ਕੀਤਾ। ਮੇਰੇ ਸਤਿਕਾਰਯੋਗ ਲੀਡਰ ਰਹੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਦੋਸਤੋ, ਮੈਨੂੰ ਅਕਾਲੀ ਦਲ ਛੱਡ ਕੇ ਕਾਂਗਰਸ 'ਚ ਸ਼ਾਮਲ ਕਿਉਂ ਹੋਣਾ ਪਿਆ?
ਇੱਕ ਤਾਂ ਵਿਕਾਸ ਦੇ ਲਈ ਬਦਲਾਅ ਜ਼ਰੂਰੀ ਹੈ। ਵਿਕਾਸ ਦੀ ਰਫ਼ਤਾਰ ਧੀਮੀ ਸੀ ਕਿਉਂਕਿ ਮਿਊਨਿਸਪੈਲਿਟੀ ਅਕਾਲੀ ਬੀਜੇਪੀ ਦੀ ਕੌਂਸਲਰ ਵੀ ਸਨ, ਕਾਂਗਰਸ ਵੀ ਸਨ, ਉਸ ਕਰਕੇ ਥੋੜੀ ਡਿਵੈਲਪਮੈਂਟ 'ਚ ਦਿੱਕਤ ਆ ਰਹੀ ਸੀ। ਕੁਝ ਮੈਨੂੰ ਥੋੜੇ ਸਮੇਂ ਤੋਂ ਲੱਗ ਰਿਹਾ ਸੀ ਕਿ ਮੈਨੂੰ ਇਗਨੋਰ ਮਾਰਿਆ ਜਾ ਰਿਹਾ। ਮੇਰੇ ਮਨ ਦੇ ਵਿੱਚ ਇਹ ਸੀ ਵੀ ਮੈਂ ਪਾਰਟੀ ਲਈ ਸਭ ਤੋਂ ਵੱਧ ਕੰਮ ਕਰਦਾ, ਪਰ ਮੈਨੂੰ ਉਸ ਹਿਸਾਬ ਦਾ ਸਤਿਕਾਰ ਨਹੀਂ ਮਿਲਿਆ ਸੀ, ਇਗਨੋਰ ਕੀਤਾ ਜਾ ਰਿਹਾ ਸੀ। ਮੈਂ ਸਮੇਂ-ਸਮੇਂ ਤੇ ਦੱਸਦਾ ਵੀ ਰਿਹਾ, ਪਰ ਮੇਰੀ ਗੱਲ ਨੂੰ ਤਵੱਜੋ ਨਹੀਂ ਦਿੱਤੀ ਗਈ, ਜਿਸ ਕਰਕੇ ਮੈਨੂੰ ਮਜਬੂਰਨ ਤੇ ਮੇਰੇ ਸਾਥੀਆਂ ਨੇ ਫੈਸਲਾ ਲਿਆ ਵੀ ਜੇ ਅੱਜ ਨਹੀਂ ਪਾਰਟੀ ਸਤਿਕਾਰ ਦਿੰਦੀ, ਜਿਹਦੇ ਲਈ ਅਸੀਂ ਲੜਨ ਵੱਲੋਂ ਤਿਆਰ ਹੈ, ਸਰਕਾਰ ਦੇ ਨਾਲ ਵੀ ਅਸੀਂ ਪੇਚਾ ਪਾਇਆ, ਜਦੋਂ ਅੱਜ ਨਹੀਂ ਸਤਿਕਾਰ ਮਿਲਦਾ ਫਿਰ ਜੇ ਅਸੀਂ ਝਾਕ ਕਰਾਂਗੇ, ਜੇ ਕੱਲ੍ਹ ਨੂੰ ਇਹ ਸੱਤਾ 'ਚ ਆ ਕੇ ਕਿੱਥੋਂ ਸਾਡਾ ਸਤਿਕਾਰ ਕਰਨਗੇ। ਇਸ ਕਰਕੇ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਿਹਾ ਤੇ ਕਾਂਗੜ ਸਾਹਿਬ ਦਾ ਹੱਥ ਫੜ ਕੇ ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਜੋ ਡਿਵੈਲਪਮੈਂਟ ਦੇ ਕੰਮ ਹੈ, ਸ਼ਹਿਰ ਦੇ ਕੰਮ ਹੈ, ਤੁਹਾਡੇ ਸਾਰਿਆਂ ਸਹਿਯੋਗ ਨਾਲ ਰਲ ਮਿਲ ਕੇ ਜੋ ਕੋਈ ਪਿੱਛੇ ਕਮੀ ਰਹੀ ਹੈ ਉਸ ਕਮੀ ਨੂੰ ਆਪਾਂ ਸਮੇਤ ਵਿਆਜ ਗੱਡੀ ਨੂੰ ਲਾਈਨ ਤੇ ਚੜਾ ਕੇ ਗੱਡੀ ਨੂੰ ਪੂਰੀ ਫੁੱਲ ਸਪੀਡ ਤੇ ਭਜਾਉਣਾ। ਦੋਸਤੋ, ਮੈਂ ਕਾਂਗੜ ਸਾਹਿਬ ਨੂੰ ਜਿੰਨਾ ਕਿ ਮੇਰਾ ਤਜਰਬਾ ਹੈ ਉਹਦੇ ਸੰਬੰਧ ਮੈਂ ਬੇਨਤੀ ਕਰਦਾ ਕਿ ਕਾਂਗਰਸ ਪਾਰਟੀ ਜੋ ਨਾਅਰੇ ਲਾ ਕੇ ਪੰਜਾਬ ਦੇ ਵਿੱਚ ਸਰਕਾਰ ਬਣੀ ਸੀਗੀ, ਲੋਕਾਂ ਨੇ ਬੜਾ ਕੈਪਟਨ ਸਾਹਿਬ ਤੇ ਵਿਸ਼ਵਾਸ ਕਰਕੇ ਪਾਰਟੀ ਨੂੰ ਸੱਤਾ ਵਿੱਚ ਲੈ ਕੇ ਆਂਦਾ ਸੀ ਔਰ ਕੈਪਟਨ ਸਾਹਿਬ ਨੇ ਆਪਣੇ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕਰਦੇ ਹੋਏ ਉਹ ਵਾਅਦੇ ਲਾਗੂ ਹੋ ਰਹੇ ਨੇ। ਪਰ ਮੈਂ ਕਾਂਗਰਸ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੀ ਅਫਸਰਸ਼ਾਹੀ ਉਹ ਕੰਮਾਂ ਨੂੰ ਪਾਈਪਲਾਈਨ 'ਚ ਪਾਈ ਵੀ ਬੈਠੀ ਹੈ, ਜਿਹੜੇ ਲੋੜਵੰਦ ਲੋਕ ਹੈ ਹਲੇ ਉਹਨਾਂ ਕੋਲ ਉਹ ਸਹੂਲਤਾਂ ਪਹੁੰਚੀਆਂ ਨਹੀਂ ਜੋ ਕੈਪਟਨ ਸਾਹਿਬ ਨੇ ਤੁਹਾਡੇ ਮਾਰਫਤ ਲੋੜਵੰਦ ਲੋਕਾਂ ਲਈ, ਗਰੀਬਾਂ ਲਈ, ਦਲਿਤਾਂ ਲਈ ਜੋ ਵੀ ਸਹੂਲਤਾਂ ਸਰਕਾਰ ਨੇ ਦਿੱਤੀਆਂ ਉਹ ਹਲੇ ਪਹੁੰਚੀਆਂ ਨਹੀਂ। ਹੁਣ ਸਾਰੇ ਆਪਾਂ ਪਾਰਟੀ ਦੇ ਵਰਕਰ ਬੈਠੇ ਹਾਂ, ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਜੀ ਜਾਨ ਲਾ ਕੇ ਉਹ ਸਹੂਲਤਾਂ ਲੋੜਵੰਦ ਲੋਕਾਂ ਤੱਕ ਪਹੁੰਚਾਉਣੀਆਂ ਨੇ। ਮੈਂ ਕਾਂਗਰਸ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਨੂੰ 2 ਮਹੀਨੇ ਸਮਾਂ ਦਿਓ, ਅਸੀਂ ਸਾਰੇ ਡਿਪਾਰਟਮੈਂਟਾਂ ਜਾ ਕੇ ਅਫਸਰਾਂ ਦੀ ਰਿਪੋਰਟ ਲੈ ਕੇ ਜਿਹੜੇ ਸਹੀ ਕੰਮ ਕਰਦੇ ਆ ਉਹ ਵੀ ਤੁਹਾਨੂੰ ਰਿਪੋਰਟ ਦੇਵਾਂਗੇ, ਜਿਹੜੇ ਨਹੀਂ ਕਰਦੇ ਉਹ ਵੀ ਦੇਵਾਂਗੇ। ਜਿਹੜੇ ਨਹੀਂ ਕਰਦੇ ਤੁਸੀਂ ਕੀ ਐਕਸ਼ਨ ਲੈਣਾ, ਡਿਪਾਰਟਮੈਂਟਰੀ ਐਕਸ਼ਨ ਲੈਣਾ, ਕਾਨੂੰਨੀ ਲੈਣਾ, ਕੀ ਲੈਣਾ ਹੈ ਉਹ ਤੁਸੀਂ ਦੇਖਣਾ। ਪਰ ਜਿਹੜੀ ਅਸੀਂ ਤੁਹਾਨੂੰ ਰਿਪੋਰਟ ਦੇਵਾਂਗੇ ਸਾਰੇ ਹਾਊਸ ਦੀ ਸਹਿਮਤੀ ਨਾਲ ਪੂਰੇ ਪ੍ਰੂਫਾਂ ਸਮੇਤ ਤੁਹਾਨੂੰ ਅਸੀਂ ਰਿਪੋਰਟ ਦੇਵਾਂਗੇ ਤਾਂ ਕਿ ਆਪਾਂ ਨੂੰ ਅੱਗੇ ਡਿਵੈਲਪਮੈਂਟ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਮੈਂ ਅੱਜ ਇਸ ਮੰਚ ਤੋਂ ਮੈਂ ਆਪਣੇ ਵੱਲੋਂ ਤੇ ਮੇਰੇ ਕੌਂਸਲਰ ਸਾਥੀਆਂ ਵੱਲੋਂ ਕਾਂਗੜ ਸਾਹਿਬ ਨੂੰ ਬਿਨਾਂ ਸ਼ਰਤ ਸਮਰਥਨ ਦੇਣ ਦਾ ਐਲਾਨ ਕਰਦਾ। ਤੁਹਾਨੂੰ ਦੋਸਤੋ ਪਤਾ ਹੀ ਹੈ ਕਿ ਨਗਰ ਕੌਂਸਲ ਦੀ ਪ੍ਰਧਾਨਗੀ ਦਾ ਮਸਲਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਪੈਂਡਿੰਗ ਪਿਆ ਹੈ, ਜਿਸ ਦੀ ਡਿਸੀਜਨ ਤਰੀਕ ਫਾਈਨਲ ਸਟੇਜ ਤੇ ਹੈ 28 ਫਰਵਰੀ ਨੂੰ। ਮੈਂ ਕਾਂਗੜ ਸਾਹਿਬ ਨੂੰ ਬੇਨਤੀ ਕਰਦਾ ਹਾਂ, 28 ਜਨਵਰੀ, ਸੌਰੀ, 4-5 ਦਿਨ ਰਹਿ ਗਏ। ਤੁਹਾਡਾ ਹੁਕਮ ਚਾਹੀਦਾ ਹੈ, ਮੈਨੂੰ ਹੁਣ ਕਹਿੰਦੇ ਹੋ, ਮੈਂ ਰਿਟ ਹੁਣ ਵਾਪਸ ਲੈ ਲੈਣਾ। ਸੋਮਵਾਰ ਨੂੰ ਲੈਣੀ ਹੋਊਗੀ ਤਾਂ ਸੋਮਵਾਰ ਨੂੰ ਲੈ ਲੂੰਗਾ। ਜੇ ਤੁਸੀਂ ਕਹੋਗੇ ਭਾਈ ਮਿਊਨਿਸਪੈਲਿਟੀ ਜਾ ਕੇ ਲੋਕਾਂ ਦੀ ਸੇਵਾ ਕਰ, ਤਾਂ ਮੈਂ ਸਾਰੀ ਟੀਮ ਦੇ ਨਾਲ ਸਹਿਯੋਗ ਨਾਲ ਸੇਵਾ ਕਰਨ ਲਈ ਵੀ ਤਿਆਰ ਹਾਂ। ਔਰ ਇਸ ਦੇ ਨਾਲ ਹੀ ਮੈਂ ਇੱਕ ਹੋਰ ਵੀ ਗੱਲ ਕਲੀਅਰ ਕਰ ਦਿੰਦਾ, ਕਿਉਂਕਿ 13 ਮਹੀਨਿਆਂ ਬਾਅਦ ਮਿਊਨਿਸਪੈਲਿਟੀ ਇਲੈਕਸ਼ਨ ਫੇਰ ਆ ਰਹੇ ਨੇ, ਬੜਾ ਥੋੜਾ ਜਿਹਾ ਸੀਮਤ ਸਮਾਂ ਰਹਿ ਗਿਆ। ਆਪਾਂ ਨੂੰ ਹੁਣ ਪੂਰੀ ਤੇਜ਼ੀ ਨਾਲ ਡਿਵੈਲਪਮੈਂਟ ਕਰਨ ਦੀ ਲੋੜ ਹੈ। ਜਿਹੜੇ ਆਉਣ ਵਾਲੇ ਮਿਊਨਿਸਪੈਲਿਟੀ ਦੇ ਇਲੈਕਸ਼ਨ ਹੋਣਗੇ, ਮੈਂ ਉਹ ਇਲੈਕਸ਼ਨ ਨਹੀਂ ਲੜਾਂਗਾ। ਮੈਂ ਤੁਹਾਨੂੰ ਪੰਚਾਇਤ 'ਚ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਤਾਂ ਕਿ ਕਿਸੇ ਦੇ ਮਨ ਵਿੱਚ ਕੋਈ ਸ਼ੰਕਾ ਨਾ ਰਹੇ। ਕਾਂਗਰਸ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਨਗਰ ਕੌਂਸਲ ਦੇ 21 ਵਾਰਡ ਹੈ, ਤੁਸੀਂ ਤਾਂ ਸਾਨੂੰ 21 ਵਾਰਡਾਂ ਚੋਂ ਕਿਹੜੇ ਕਿਹੜੇ ਐਮਸੀ ਨੂੰ ਟਿਕਟ ਦੇਣੀ ਹੈ ਉਹ ਲਿਸਟ ਦੇ ਦਿਓ। ਇੱਕ ਦੋ ਐਮਸੀ ਨੂੰ ਮੇਰੀ ਵੀ ਸਿਫਾਰਸ਼ ਹੋਊਗੀ ਜਿਹੜੇ ਮੇਰੇ ਨਾਲ ਆਏ ਨੇ, ਉਹ 21 ਦੇ ਵਿੱਚੋਂ ਤੁਹਾਨੂੰ ਮੈਂ ਦਾਅਵੇ ਨਾਲ ਕਹਿੰਦਾ ਘੱਟੋ ਘੱਟ 11 ਅਨਪੋਜ਼ ਹੋਣਗੇ, ਜਿਹੜੇ 10 ਵਾਰਡ ਦੇ ਇਲੈਕਸ਼ਨ ਹੋਣਗੇ 7-8 ਅਸੀਂ ਉਹ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ। ਔਰ ਇਸ ਦੇ ਨਾਲ ਹੀ ਦੋਸਤੋ, ਜਿਹੜਾ ਆਪਣਾ ਇਹ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਹੈ, ਬੜਾ ਸੈਂਸਿਟਿਵ ਪੰਜਾਬ ਦੀ ਰਾਜਨੀਤੀ ਜਾਣਿਆ ਜਾਂਦਾ ਹੈ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ 2022 ਵਾਲੇ ਵਿਧਾਨ ਸਭਾ ਦੇ ਇਲੈਕਸ਼ਨ ਆਉਣਗੇ, ਪੰਜਾਬ ਦਾ ਸਭ ਤੋਂ ਵੱਧ ਅਮਨਪੂਰਨ ਹਲਕਾ ਰਾਮਪੁਰਾ ਫੂਲ ਹੋਵੇਗਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਕੋਈ ਕਹਿੰਦੇ ਤਾਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਉਹਦੀ ਖਿਮਾ ਦਾ ਜਾਚਨਾ। ਬਹੁਤ ਬਹੁਤ ਮਿਹਰਬਾਨੀ, ਬਹੁਤ।